ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਿਆਲ ਗਰੀਬ ਨਵਾਜ ਸਤਿਗੁਰੂ, ਚਬਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਹੈ ਕਥਾ ਵਿਚਾਰਾਂ ਦਾ। ਜੋ ਸਾਧ ਸੰਗਤ ਜੀ ਆਪਾਂ ਹਰ ਰੋਜ਼ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਸਰਵਣ ਕਰਦੇ ਆ ਰਹੇ ਹਾਂ। ਸੋ ਮਹਾਰਾਜ ਅੱਜ ਸਾਨੂੰ ਕੀ ਸਿੱਖਿਆਵਾਂ ਦੇ ਰਹੇ ਹੈ, ਸਾਨੂੰ ਕਲਯੁਗੀ ਜੀਵਾਂ ਨੂੰ ਕੀ ਸਮਝਾ ਰਹੇ ਹੈ ਮਹਾਰਾਜ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਲ ਅਥਿਤ ਕਾ ਬਲ ਕਰ ਛਲੇ। ਭਾਈ ਨੰਦ ਲਾਲ ਜੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ, ਕਿ ਜਦੋਂ ਸੰਗਤਾਂ ਆਉਂਦੀਆਂ ਮਹਾਰਾਜ ਆਪ ਜੀ ਦੇ ਪਾਸ ਵਸਤੂਆਵਾਂ ਲੈ ਕੇ, ਮਹਾਰਾਜ ਰਸਤੇ ਦੇ ਵਿੱਚ ਕੋਈ ਉਹਨਾਂ ਨੂੰ ਮਹਾਰਾਜ ਲੁੱਟ ਲੈਂਦਾ ਹੈ। ਜਦੋਂ ਸਾਧ ਸੰਗਤ ਜੀ ਸੰਗਤਾਂ ਜਾਂਦੀਆਂ ਸੀਗੀਆਂ ਨਾ ਮਹਾਰਾਜ ਦੇ ਕੋਲ, ਕਿਸੇ ਨੇ ਸਾਧ ਸੰਗਤ ਜੀ ਪੈਸੇ ਲੈ ਕੇ ਜਾਣੇ, ਕਿਸੇ ਨੇ ਬਹੁਤ ਕੀਮਤੀ ਕੱਪੜੇ ਲੈ ਕੇ ਜਾਣੇ ਮਹਾਰਾਜ ਜੀ ਵਾਸਤੇ।
ਕਈਆਂ ਨੇ ਸੋਨਾ ਲੈ ਕੇ ਜਾਣਾ, ਬੇਅੰਤ ਭੇਟਾਵਾਂ ਮਹਾਰਾਜ ਜੀ ਵਾਸਤੇ ਸੰਗਤਾਂ ਲੈ ਕੇ ਜਾਂਦੀਆਂ ਸਨ। ਤੇ ਕਈ ਵਾਰ ਕੀ ਹੋਣਾ ਕਿ ਸਾਧ ਸੰਗਤ ਜੀ, ਤੁਰਕਾਂ ਦੀ ਫੌਜ ਨੇ ਉਸ ਸੰਗਤ ਦੇ ਕੋਲੋਂ ਉਹ ਭੇਟਾਵਾਂ ਲੁੱਟ ਲਿਆ ਕਰਨੀਆਂ। ਸੋ ਭਾਈ ਨੰਦ ਲਾਲ ਜੀ ਕਹਿਣ ਲੱਗੇ, ਮਹਾਰਾਜ ਐਸੇ ਲੋਕਾਂ ਦੀ ਫਿਰ ਕੀ ਹਾਲਤ ਹੁੰਦੀ ਹੈ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਜੇ ਕਿਸੇ ਦਾ ਕੋਈ ਧਨ ਹੜਪ ਲਵੇ, ਭਾਵ ਕਿ ਲੁੱਟ ਲਵੇ, ਆਪਣਾ ਬਲ ਦਿਖਾ ਕੇ, ਆਪਣਾ ਜ਼ੋਰ ਦਿਖਾ ਕੇ ਕਿਸੇ ਦਾ ਜਿਹੜਾ ਪੈਸਾ ਹੈ, ਕੋਈ ਧਨ ਹੈ, ਕੋਈ ਕੀਮਤੀ ਚੀਜ਼ ਨੂੰ ਲੁੱਟ ਲਵੇ। ਪਹਿਲਾ ਅਰਥ ਸਾਧ ਸੰਗਤ ਜੀ ਇਹ ਲੈਣਾ। ਦੂਸਰਾ ਅਰਥ ਇਹ ਹੈ ਕਿ ਕੋਈ ਦੇਸੀ ਪਰਦੇਸੀ ਆਇਆ ਹੋਵੇ, ਕੋਈ ਗਰੀਬ ਹੋਵੇ, ਕੋਈ ਪਰਦੇਸੀ ਹੋਵੇ, ਤੇ ਉਹਨੂੰ ਲੁੱਟ ਲੈਣਾ ਜਾਂ ਉਹਦਾ ਹੱਕ ਮਾਰ ਲੈਣਾ। ਅੱਜ ਕੱਲ੍ਹ ਵੀ ਸਾਧ ਸੰਗਤ ਜੀ ਇਹ ਹੁੰਦਾ ਹੈ, ਕੋਈ ਵਿਚਾਰਾ ਪਰਦੇਸੀ ਬੰਦਾ ਕੋਈ ਕੰਮਕਾਰ ਕਰਦਾ ਹੈ ਨਾ, ਉਹਦੇ ਪੈਸੇ ਮਾਰੇ ਜਾਂਦੇ ਆ, ਉਹਦਾ ਹੱਕ ਮਾਰ ਲੈਂਦੇ ਆ। ਐਸੇ ਲੋਕ ਹਨ ਦੁਨੀਆ ਦੇ ਉੱਪਰ। ਆਪਣਾ ਜ਼ੋਰ ਵਿਖਾ ਕੇ, ਜਾ ਜੋ ਮਰਜ਼ੀ ਕਰ ਲਵੀਂ, ਆਪਾਂ ਤੇਰੇ ਪੈਸੇ ਨਹੀਂ ਦਵਾਂਗੇ, ਜਾਂ ਜਿਹਨੂੰ ਮਰਜ਼ੀ ਬੁਲਾ ਕੇ ਲੈ ਆਵੀਂ। ਸੋ ਐਸਾ ਸਾਧ ਸੰਗਤ ਜੀ ਜਿਹੜਾ ਕੋਈ ਕਰਦਾ ਹੈ, ਜਿਵੇਂ ਸੱਜਣ ਠੱਗ ਵੀ ਇਵੇਂ ਕਰਦਾ ਰਿਹਾ ਸਾਧ ਸੰਗਤ ਜੀ, ਉਹਨੇ ਤੇ ਭਗਤਾਂ ਨੂੰ ਵੀ ਨਹੀਂ ਬਖਸ਼ਿਆ। ਕੋਈ ਸਾਧੂ ਫਕੀਰ ਵੀ ਆ ਜਾਣਾ ਨਾ, ਤੇ ਉਹ ਸੱਜਣ ਠੱਗ ਨੇ ਕੀ ਕਰਨਾ ਸਾਧ ਸੰਗਤ ਜੀ, ਰਾਤ ਸਾਧੂ ਫਕੀਰ ਨੂੰ ਆਪਣੇ ਘਰ ਦੇ ਵਿੱਚ ਰੱਖਣਾ, ਸਵੇਰੇ ਉਹਨੂੰ ਮਾਰ ਕੇ ਤੇ ਉਹਦਾ ਧਨ ਦੌਲਤ ਸਾਰਾ ਕੁਝ ਲੁੱਟ ਲੈਣਾ। ਪਰ ਸਾਧ ਸੰਗਤ ਜੀ ਇਹ ਵੇਖੋ ਹੁਣ ਮਹਾਰਾਜ ਜੀ ਦੇ ਬਚਨ। ਮਹਾਰਾਜ ਜੀ ਕਹਿੰਦੇ ਜਿਹੜਾ ਕੋਈ ਆਪਣਾ ਬਲ ਦਿਖਾ ਕੇ, ਆਪਣਾ ਜ਼ੋਰ ਦਿਖਾ ਕੇ, ਆਪਣੀ ਤਾਕਤ ਦਿਖਾ ਕੇ ਕਿਸੇ ਦਾ ਮਾਲ ਲੁੱਟ ਲਵੇ, ਕਿਸੇ ਦਾ ਪੈਸਾ ਲੁੱਟ ਲਵੇ, ਉਹਦੀ ਕੀ ਹਾਲਤ ਹੁੰਦੀ ਹੈ? ਜਪ ਤਪ ਤਾਂ ਕੋ ਸਭ ਨਾਹੇ ਫਲੇ। ਉਹਨੇ ਜੇ ਕੋਈ ਪਿਛਲੇ ਜਨਮਾਂ ਦੇ ਵਿੱਚ ਜਾਂ ਹੋਣ ਵਾਲੇ ਜਨਮ ਦੇ ਵਿੱਚ ਕੋਈ ਥੋੜਾ ਬਹੁਤਾ ਜਪ ਤਪ ਕੀਤਾ ਹੋਵੇਗਾ, ਮਹਾਰਾਜ ਜੀ ਕਹਿੰਦੇ ਉਹ ਕੀਤਾ ਹੋਇਆ ਜਪ ਤਪ ਉਹਦਾ ਸਾਰਾ ਵਿਅਰਥ ਚਲਿਆ ਜਾਂਦਾ ਹੈ। ਉਹਦਾ ਕੀਤਾ ਹੋਇਆ ਜਪ ਤਪ ਸਾਧ ਸੰਗਤ ਜੀ ਫਲਦਾ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ ਖਿਆਲ ਰੱਖਣਾ, ਮਹਾਰਾਜ ਉਹ ਇਹ ਸਿੱਖਿਆਵਾਂ ਦੇ ਰਹੇ ਹੈ ਨਾ, ਇਹ ਮਹਾਰਾਜ ਜੀ ਦੇ ਬਚਨ ਆਪਣੇ ਜੀਵਨ ਦੇ ਵਿੱਚ ਕਮਾਉਣੇ ਹਨ।
ਕਿਸੇ ਗਰੀਬ ਦਾ ਪੈਸਾ ਨਹੀਂ ਰੱਖਣਾ, ਕਿਸੇ ਗਰੀਬ ਦਾ ਹੱਕ ਨਹੀਂ ਰੱਖਣਾ। ਸਾਧ ਸੰਗਤ ਜੀ, ਵੱਧ ਤੋਂ ਵੱਧ ਦਾਨ ਪੁੰਨ ਕਰਨਾ, ਇਹ ਵੀ ਸਿੱਖ ਦਾ ਕਰਤੱਵ ਹੋਣਾ ਚਾਹੀਦਾ। ਪਰ ਮਹਾਰਾਜ ਜੀ ਕਹਿੰਦੇ ਜੇ ਕੋਈ ਆਪਣਾ ਜ਼ੋਰ ਵਿਖਾ ਕੇ, ਆਪਣਾ ਬਲ ਵਿਖਾ ਕੇ ਤੇ ਪਰਦੇਸੀ ਦਾ ਜਾਂ ਗਰੀਬ ਦਾ ਕੋਈ ਮਾਲ ਲੁੱਟ ਲਵੇ ਜਾਂ ਠੱਗ ਲਵੇ, ਮਹਾਰਾਜ ਜੀ ਕਹਿੰਦੇ ਉਹਦਾ ਜਪ ਤਪ ਥੋੜਾ ਬਹੁਤਾ ਕੋਈ ਜਪ ਤਪ ਕੀਤਾ ਹੋਵੇਗਾ, ਉਹ ਸਾਰਾ ਭਾਈ ਉਹ ਫਲਦਾ ਨਹੀਂ ਹੈ। ਦੋਹਰਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਨੈ ਕਰ ਬੰਦਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਸਿੰਘਾਸਣ ਤੇ ਬੈਠੇ ਹੋਏ ਸਨ। ਮਹਾਰਾਜ ਜੀ ਨੇ ਆਪਣੇ ਤਨ ਦੇ ਉੱਪਰ ਸ਼ਸਤਰ ਬਸਤਰ ਧਾਰਨ ਕੀਤੇ ਹੈ। ਮਹਾਰਾਜ ਜੀ ਦੀ ਸੋਭਾ, ਸਿੱਕਾ ਜ਼ਦ ਬਰ ਹਰ ਦੋ ਆਲਮ, ਫਜ਼ਲ ਸੱਚੇ ਸਾਹਿਬ ਬਸਤ, ਗੋਬਿੰਦ ਸਿੰਘ ਖੁਦ ਸ਼ਾਹਿਨ ਸ਼ਾਹ, ਤੇਗ ਨਾਨਕ ਵਾਹਿ ਬਸਤ। ਮਹਾਰਾਜ ਜੀ ਸਿੰਘਾਸਣ ਤੇ ਬੈਠੇ, ਮਹਾਰਾਜ ਜੀ ਦੇ ਸੀਸ ਦੇ ਉੱਪਰ ਦੁਮਾਲਾ ਤੇ ਦੁਮਾਲੇ ਦੇ ਉੱਪਰ ਕਲਗੀ ਸੋਭਾ ਪਾ ਰਹੀ ਹੈ। ਮਹਾਰਾਜ ਜੀ ਬੈਠੇ ਤੇ ਸਿੰਘਾਂ ਨੂੰ ਕਹਿਣ ਲੱਗੇ, ਗੁਰੂ ਕੇ ਸਿੰਘੋ, ਸਾਡੇ ਬਚਨ ਧਿਆਨ ਦੇ ਨਾਲ ਸੁਣੋ। ਭਾਈ ਨੰਦ ਲਾਲ ਜੀ ਨੇ ਵੀ ਪੁੱਛਿਆ, ਮਹਾਰਾਜ ਜਦੋਂ ਤੁਸੀਂ ਖਾਲਸਾ ਪੰਥ ਦੀ ਸਿਰਜਣਾ ਕੀਤੀ, ਮਹਾਰਾਜ ਰਹਿਤ ਮਰਿਆਦਾਵਾਂ ਦਸੀਆਂ ਹਨ, ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ ਆਪ ਜੀ ਮਰਿਆਦਾਵਾਂ ਦੱਸੋ। ਮਹਾਰਾਜ ਜੀ ਸਿੰਘਾਸਣ ਤੇ ਬੈਠੇ ਕਹਿਣ ਲੱਗੇ, ਸਿੰਘੋ ਸਾਡੇ ਬਚਨਾਂ ਦਾ ਖਿਆਲ ਰੱਖਣਾ। ਉਹ ਬਚਨ ਕੀ ਹੈ? ਮਹਾਰਾਜ ਜੀ ਕਹਿੰਦੇ ਕੰਘਾ ਦੋਨੋਂ ਵਕਤ ਕਰ। ਭਾਈ ਇਹ ਜਿਹੜੇ ਕੇਸ ਹਨ ਨਾ, ਇਹ ਗੁਰੂ ਦੀ ਮੋਹਰ ਮੋਹਰ ਹਨ, ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਸਾਧ ਸੰਗਤ ਜੀ, ਆ ਜਿਹੜੇ ਕੇਸ ਦਿੱਤੇ ਹੈ ਨਾ ਮਹਾਰਾਜ ਨੇ, ਇਹ ਗੁਰੂ ਦੀ ਮੋਹਰ ਹੈ। ਜਿੰਨਾ ਆਪਾਂ ਗੁਰੂ ਦਾ ਸਤਿਕਾਰ ਕਰਦੇ, ਓਨਾ ਇਹ ਕੇਸਾਂ ਦਾ ਸਤਿਕਾਰ ਕਰਨਾ ਗੁਰੂ ਕੇ ਸਿੱਖ ਨੇ। ਇਹਨਾਂ ਕੇਸਾਂ ਦੀ ਸੰਭਾਲ ਵਾਸਤੇ ਮਹਾਰਾਜ ਜੀ ਕਹਿੰਦੇ ਇਹ ਨਾ ਹੋਵੇ ਕਿ ਕੇਸ ਖਿਲਰੇ ਰਹਿਣ, ਕੇਸਾਂ ਦੇ ਵਿੱਚ ਅਟਕਾਂ ਪੈ ਜਾਣ। ਨਹੀਂ ਭਾਈ, ਇਹ ਕੇਸਾਂ ਦੀ ਸਾਂਭ ਸੰਭਾਲ ਵਾਸਤੇ ਦੋਨੋਂ ਵਕਤ ਇਹ ਕੇਸਾਂ ਨੂੰ ਕੰਘਾ ਕਰਨਾ ਹੈ। ਦੋਨੋਂ ਵਕਤ, ਇੱਕ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਜਦੋਂ ਇਸ਼ਨਾਨ ਕਰਨਾ, ਇਸ਼ਨਾਨ ਤੋਂ ਬਾਅਦ ਕੰਘਾ ਕਰਨਾ, ਤੇ ਸ਼ਾਮ ਦੇ ਵਕਤ ਜਦੋਂ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਹੋਵੇ, ਉਸ ਵਕਤ ਵੀ ਸਾਧ ਸੰਗਤ ਜੀ ਕੇਸਾਂ ਨੂੰ ਕੰਘਾ ਕਰਨਾ ਹੈ। ਦੋ ਟਾਈਮ ਮਹਾਰਾਜ ਜੀ ਕਹਿੰਦੇ ਸਾਡਾ ਸਿੱਖ ਕੇਸਾਂ ਨੂੰ ਕੰਘਾ ਕਰੇ। ਫਿਰ ਕੇਸਾਂ ਨੂੰ ਕੰਘਾ ਕਰਕੇ ਪਾਗ ਚੁਨੈ ਕਰ ਬੰਦਈ, ਫਿਰ ਆਪਣੇ ਸੀਸ ਦੇ ਉੱਪਰ ਸੋਹਣੀ ਦਸਤਾਰ, ਸੋਹਣੀ ਪੱਗ ਸਜਾਵੇ। ਇਹ ਵੀ ਸਾਧ ਸੰਗਤ ਜੀ ਮਹਾਰਾਜ ਜੀ ਦੀ ਇਹ ਦਿੱਤੀ ਹੋਈ ਦਾਤ ਹੈ। ਇਹਨੂੰ ਕੋਈ ਇਹ ਕੱਪੜਾ ਨਾ ਸਮਝੇ ਕਿ ਇਹ ਕੱਪੜਾ ਆਪਾਂ ਸਿਰ ਦੇ ਉੱਪਰ ਲਪੇਟਦੇ ਹਾਂ। ਇਹ ਮਹਾਰਾਜ ਨੇ ਤਾਜ ਬਖਸ਼ਿਆ ਹੈ। ਹੁਣ ਸਾਧ ਸੰਗਤ ਜੀ ਖਿਆਲ ਰੱਖਣਾ, ਕਈ ਭਾਈ ਕੀ ਕਰਦੇ ਐ ਕਿ ਆਪਣੇ ਸਿਰ ਦੇ ਉੱਪਰ ਪੱਗ ਉਸੇ ਤਰ੍ਹਾਂ ਰੱਖ ਲੈਂਦੇ ਤੇ ਉਸੇ ਤਰ੍ਹਾਂ ਉਤਾਰ ਦਿੰਦੇ ਟੋਪੀ ਦੇ ਵਾਂਗ। ਬੱਝੀ ਬਝਾਈ ਉਸੇ ਤਰ੍ਹਾਂ ਸਿਰ ਤੇ ਰੱਖ ਲੈਣੀ ਤੇ ਉਸੇ ਤਰ੍ਹਾਂ ਉਤਾਰ ਦੇਣੀ ਆਪਣੇ ਸਿਰ ਤੋਂ ਪੱਗ। ਪਰ ਸਾਧ ਸੰਗਤ ਜੀ ਐਵੇਂ ਨਹੀਂ, ਜਿਹੜਾ ਸਿੱਖ ਹੋ ਕੇ ਟੋਪੀ ਦੀ ਵਰਤੋਂ ਕਰਦਾ ਹੈ ਨਾ, ਮਹਾਰਾਜ ਜੀ ਦੇ ਬਚਨ ਹਨ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਜਿਹੜਾ ਸਿੱਖ ਹੋ ਕੇ ਟੋਪੀ ਦੀ ਤਰ੍ਹਾਂ ਪੱਗ ਨੂੰ ਉਤਾਰਦਾ ਹੈ, ਪੱਗ ਨੂੰ ਸਿਰ ਦੇ ਉੱਪਰ ਰੱਖਦਾ ਹੈ ਨਾ, ਮਹਾਰਾਜ ਜੀ ਕਹਿੰਦੇ ਸੱਤ ਜਨਮ ਕੋਹੜਾ ਹੋ ਕੇ ਮਰੇਗਾ। ਇਸ ਕਰਕੇ ਸਾਧ ਸੰਗਤ ਜੀ ਇਹ ਖਿਆਲ ਰੱਖਣਾ, ਮਹਾਰਾਜ ਜੀ ਕਹਿੰਦੇ ਪਹਿਲਾਂ ਤੇ ਕੰਘਾ ਕਰਨਾ ਕੇਸਾਂ ਨੂੰ, ਉਸ ਤੋਂ ਬਾਅਦ ਭਾਈ ਐ ਸਵਾਰ ਕੇ ਕੱਲਾ ਕੱਲਾ ਪੇਚ ਦਸਤਾਰ ਦਾ, ਪੱਗ ਦਾ ਕੱਲਾ ਕੱਲਾ ਪੇਚ ਕਰਕੇ ਤੇ ਆਪਣੇ ਸੀਸ ਦੇ ਉੱਪਰ ਸੁੰਦਰ ਦਸਤਾਰ ਸਜਾਉਣੀ ਹੈ। ਫਿਰ ਜਦੋਂ ਸਾਧ ਸੰਗਤ ਜੀ ਦਾ ਦਸਤਾਰ ਉਤਾਰਨੀ ਹੈ ਨਾ, ਉਸ ਵਕਤ ਵੀ ਕੱਲਾ ਕੱਲਾ ਪੇਚ ਦਸਤਾਰ ਦਾ ਖੋਲ੍ਹ ਕੇ ਤੇ ਫਿਰ ਸਾਧ ਸੰਗਤ ਜੀ ਦਸਤਾਰ ਉਤਾਰਨੀ ਹੈ। ਇਹ ਸਾਧ ਸੰਗਤ ਜੀ ਖਿਆਲ ਰੱਖਣਾ। ਸੋ ਮਹਾਰਾਜ ਜੀ ਕਹਿੰਦੇ ਦੋਨੋਂ ਵਕਤ ਕੰਘਾ ਕਰਨਾ ਕੇਸਾਂ ਨੂੰ, ਕੇਸਾਂ ਨੂੰ ਕੰਘਾ ਕਰਕੇ ਆਪਣੇ ਸੀਸ ਦੇ ਉੱਪਰ ਐ ਚੁਣ ਚੁਣ ਕੇ ਦਸਤਾਰ ਸਜਾਉਣੀ ਹੈ। ਦਾਤਨ ਨੀਤ ਕਰੇ ਨਾ ਦੁੱਖ ਪਾਵੈ ਲਾਲ ਜੀ। ਫਿਰ ਹਰ ਰੋਜ਼ ਦਾਤਣ ਕਰਨੀ, ਆਪਣੇ ਦੰਦਾਂ ਦੀ ਸਫਾਈ ਰੱਖਣੀ ਹੈ। ਇਹ ਨਾ ਹੋਵੇ ਕਿ ਸਾਧ ਸੰਗਤ ਜੀ ਹਫਤਾ ਹਫਤਾ ਦੰਦਾਂ ਵੱਲ ਵੇਖਿਆ ਹੀ ਨਹੀਂ। ਹਰ ਰੋਜ਼ ਦਾਤਣ ਕਰਨੀ ਹੈ ਗੁਰੂ ਕੇ ਸਿੱਖ ਨੇ। ਫਿਰ ਮਹਾਰਾਜ ਜੀ ਕਹਿੰਦੇ ਜਿਹੜਾ ਸਿੱਖ ਸਾਡੇ ਬਚਨਾਂ ਨੂੰ ਕਮਾਵੇਗਾ ਆਪਣੇ ਜੀਵਨ ਦੇ ਵਿੱਚ, ਨਾ ਦੁੱਖ ਪਾਵੈ ਲਾਲ ਜੀ, ਨੰਦ ਲਾਲ ਜੀ, ਇਹ ਨੋਟ ਕਰ ਲਓ ਕਿ ਉਹ ਸਿੱਖ ਕਦੇ ਦੁੱਖ ਨਹੀਂ ਪਾਵੇਗਾ ਆਪਣੇ ਜੀਵਨ ਵਿੱਚ। ਦੋਹਰਾ ਦਸਵੰਧ ਗੁਰੂ ਨਹਿ ਦੇਵਈ, ਝੂਠ ਬੋਲ ਜੋ ਖਾਹੇ। ਫਿਰ ਜਿਹੜਾ ਸਾਧ ਸੰਗਤ ਜੀ ਦਸਵੰਧ ਨਾ ਦਵੇ ਗੁਰੂ ਘਰ ਦੇ ਵਿੱਚ।
ਤੇ ਝੂਠ ਬੋਲ ਜੋ ਖਾਹੇ, ਜਿਹੜਾ ਝੂਠ ਹੀ ਬੋਲੀ ਜਾਵੇ ਕਿ ਮੇਰੇ ਤਾਂ ਜੀ ਦਸਵੰਧ ਤਾਂ ਇੱਧਰ ਲੱਗ ਗਿਆ, ਮੈਂ ਤੇ ਉੱਧਰ ਖਰਚ ਦਿੱਤੇ ਐ, ਮੇਰੇ ਘਰ ਪੈਸੇ ਖਰਚੇ ਗਏ ਐ, ਝੂਠ ਬੋਲ ਕੇ ਗੁਰੂ ਦਾ ਦਸਵੰਧ ਵੀ ਖਾ ਜਾਣਾ। ਸਾਧ ਸੰਗਤ ਜੀ ਧਿਆਨ ਰੱਖਣਾ, ਧਿਆਨ ਦੇ ਨਾਲ ਸੁਣਨਾ। ਹੁਣ ਦਸਵੰਧ ਕਿਹਨੂੰ ਆਖਦੇ ਐ? ਮੰਨ ਲਓ ਸਾਧ ਸੰਗਤ ਜੀ ਸਾਨੂੰ ਮਹੀਨੇ ਦੇ ਦਸ ਹਜ਼ਾਰ ਮਿਲਦੇ ਐ, ਉਹਦਾ ਦਸਵਾਂ ਹਿੱਸਾ ਭਾਵ ਕਿ ਇੱਕ ਹਜ਼ਾਰ ਰੁਪਈਆ ਇਹ ਗੁਰੂ ਦਾ ਹੈ, ਗੁਰੂ ਦਾ ਹਿੱਸਾ ਹੈ। ਉਹ ਦਸਵਾਂ ਹਿੱਸਾ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਸੇਵਾ ਦੇ ਵਿੱਚ ਲਾਉਣਾ ਜਾਂ ਕਿਸੇ ਗਰੀਬ ਦੀ ਮਦਦ ਕਰ ਦੇਣੀ। ਤੋ ਐਸਾ ਸਾਧ ਸੰਗਤ ਜੀ ਦਸਵੰਧ ਗੁਰੂ ਦਾ ਕਿਸੇ ਵੀ ਗੁਰੂ ਸਿੱਖ ਨੇ ਨਹੀਂ ਰੱਖਣਾ ਹੈ। ਦਸਵਾਂ ਹਿੱਸਾ ਗੁਰੂ ਦੇ ਲੇਖੇ ਲਾਉਣਾ। ਦੂਸਰਾ ਅਰਥ ਸਾਧ ਸੰਗਤ ਜੀ ਐਵੇਂ ਹੈ ਕਿ ਦਸਵੰਧ ਗੁਰੂ ਨਹਿ ਦੇਵਈ, ਝੂਠ ਬੋਲ ਜੋ ਖਾਹੇ। ਹੁਣ ਕਈ ਐਸੇ ਐ ਸਾਧ ਸੰਗਤ ਜੀ ਜਿਹੜੇ ਗੁਰੂ ਘਰ ਦੇ ਨਾਮ ਦੇ ਉੱਪਰ ਪੈਸਾ ਲਈ ਜਾਂਦੇ ਹਨ ਸੰਗਤ ਦੇ ਕੋਲੋਂ, ਪਰ ਉਹ ਦਸਵੰਧ ਗੁਰੂ ਘਰ ਦੇ ਵਿੱਚ ਨਹੀਂ ਲੱਗਦਾ, ਉਹ ਦਸਵੰਧ ਆਪਸ ਦੇ ਵਿੱਚ ਵਾਂਡ ਲੈਂਦੇ ਆ। ਜਿੰਨੇ ਚਾਰ ਪੰਜ ਜਾਣੇ ਹੁੰਦੇ ਆ ਨਾ, ਰਲੇ ਹੁੰਦੇ ਆ, ਉਹ ਆਪਣੇ ਦੇ ਉੱਪਰ ਦਿੱਤੀ ਹੋਈ ਸੰਗਤ ਦੀ ਮਾਇਆ ਆਪਣੇ ਉੱਪਰ ਖਰਚ ਕਰ ਲੈਂਦੇ ਹਨ। ਪਰ ਸਾਧ ਸੰਗਤ ਜੀ ਜਿਹੜਾ ਐਸਾ ਕਰਮ ਕਰਦਾ ਹੈ ਨਾ, ਅੱਗੇ ਮਹਾਰਾਜ ਜੀ ਉਹਦੇ ਬਾਬਤ ਦੱਸ ਰਹੇ ਹੈ। ਇਹ ਵੀ ਸਾਧ ਸੰਗਤ ਜੀ ਖਿਆਲ ਰੱਖਣਾ ਕਿ ਜਿਹੜੀ ਆਪਾਂ ਕਿਸੇ ਨੂੰ ਮਾਇਆ ਦਿੱਤੀ ਹੈ ਨਾ, ਉਹ ਲੱਗਣੀ ਕਿੱਥੇ ਹੈ। ਅੱਜ ਕੱਲ੍ਹ ਸਾਧ ਸੰਗਤ ਜੀ ਆਪਾਂ ਦਾਨ ਪੁੰਨ ਵੀ ਜਦੋਂ ਕਰਦੇ ਆ ਨਾ, ਕਿਸੇ ਗਰੀਬ ਨੂੰ ਪੈਸੇ ਦੇਣੇ, ਇਹ ਵੀ ਖਿਆਲ ਰੱਖਣਾ ਕਿ ਜਿਹਨੂੰ ਆਪਾਂ ਪੈਸੇ ਦੇਣ ਲੱਗੇ ਹਾਂ ਇਹ ਕਿਤੇ ਨਸ਼ਾ ਤੇ ਨਹੀਂ ਕਰਦਾ, ਇਹ ਕਿਤੇ ਇਹ ਪੈਸਿਆਂ ਦਾ ਤਮਾਕੂ ਤੇ ਨਹੀਂ ਖਾਵੇਗਾ, ਇਹ ਖਿਆਲ ਰੱਖਣਾ। ਦਸਵੰਧ ਉੱਥੇ ਦੇਣਾ ਜਿਹੜਾ ਦਸਵੰਧ ਸਾਧ ਸੰਗਤ ਜੀ ਕਿਸੇ ਚੰਗੇ ਕਰਮ ਵਾਸਤੇ ਲੱਗਣਾ ਹੋਵੇ। ਕਿਸੇ ਗਰੀਬ ਦਾ ਘਰ ਬਣਾ ਕੇ ਸਾਧ ਸੰਗਤ ਜੀ ਦੇ ਦਈਏ, ਕਿਸੇ ਗੁਰਸਿੱਖ ਦੀ ਸਾਧ ਸੰਗਤ ਜੀ ਕੋਈ ਸਹਾਇਤਾ ਕਰ ਦਈਏ। ਪਰ ਸਾਧ ਸੰਗਤ ਜੀ ਇਹ ਵੇਖੋ, ਮਾਫ ਕਰਿਓ, ਅੱਜ ਦੇ ਸਮੇਂ ਦੇ ਵਿੱਚ ਗੁਰੂ ਘਰਾਂ ਦੇ ਨਾਮ ਤੇ ਸੰਗਤ ਦੀ ਮਾਇਆ ਇਕੱਠੀ ਤਾਂ ਕੀਤੀ ਜਾਂਦੀ ਹੈ, ਪਰ ਪਾਣੀ ਦੀ ਤਰ੍ਹਾਂ ਸਾਧ ਸੰਗਤ ਜੀ ਉਹ ਮਾਇਆ ਵਗਾਈ ਜਾ ਰਹੇ ਹਨ। ਜਿਹੜੇ ਗੁਰੂ ਘਰ ਦੇ ਸਾਧ ਸੰਗਤ ਜੀ ਪ੍ਰਬੰਧਕ ਹੈ ਨਾ, ਉਹ ਮਾਇਆ ਐਵੇਂ ਅਜਾਈਂ ਗਵਾ ਰਹੇ ਹਨ। ਇਹ ਸਚਿਆਈ ਹੈ, ਇਹ ਕੌੜਾ ਸੱਚ ਹੈ।
ਹੁਣ ਸਾਧ ਸੰਗਤ ਜੀ ਸੜਕਾਂ ਦੇ ਉੱਪਰ ਲੰਗਰ ਲਾ ਦੇਣੇ, ਜਿਨ੍ਹਾਂ ਨੂੰ ਲੋੜ ਨਹੀਂ ਹੈ ਉਹਨਾਂ ਨੂੰ ਵੀ ਲੰਗਰ ਛਕਾਈ ਜਾਣਾ, ਛਬੀਲਾਂ ਲਾਈ ਜਾਣੀਆਂ, ਭਾਈ ਲਾਓ ਲੰਗਰ ਵੀ ਲਾਓ। ਪਰ ਸਾਧ ਸੰਗਤ ਜੀ ਇਹ ਨਾ ਹੋਵੇ ਕਿ ਕਿਲੋ ਕਿਲੋਮੀਟਰ ਦੇ ਉੱਪਰ ਹੀ ਲੰਗਰ ਲੱਗੇ ਹੋਣ। ਇਹ ਸਾਧ ਸੰਗਤ ਜੀ ਖਿਆਲ ਰੱਖਣਾ, ਜਿਹੜਾ ਦਸਵੰਧ ਹੈ ਨਾ, ਦਸਵੰਧ ਹੁਣ ਕੀ ਹੈ ਸਾਧ ਸੰਗਤ ਜੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਕਿਸੇ ਗਰੀਬ ਦੇ ਉੱਪਰ ਸਾਧ ਸੰਗਤ ਜੀ ਉਹ ਦਸਵੰਧ ਲਾ ਦਿੱਤਾ ਜਾਵੇ। ਪਰ ਸਾਧ ਸੰਗਤ ਜੀ ਜਿਹੜੇ ਮਹਾਰਾਜ ਜੀ ਆਖਦੇ ਐ ਕਿ ਝੂਠ ਬੋਲ ਕੇ ਗੁਰੂ ਦੇ ਨਾਮ ਤੇ ਦਸਵੰਧ ਇਕੱਠਾ ਕਰਦੇ ਐ, ਉਹਨਾਂ ਦੇ ਬਾਬਤ ਮਹਾਰਾਜ ਜੀ ਬਚਨ ਉਚਾਰ ਰਹੇ ਐ। ਕਹੈ ਗੋਬਿੰਦ ਸਿੰਘ ਲਾਲ ਜੀ, ਤਿਸ ਕਾ ਕਛ ਨਾ ਬਿਸਾਹੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਮਹਾਰਾਜ ਜੀ ਕਹਿੰਦੇ ਭਾਈ ਜੇ ਤੁਹਾਨੂੰ ਪਤਾ ਹੈ ਨਾ ਕਿ ਸਾਡੇ ਵੱਲੋਂ ਦਿੱਤਾ ਹੋਇਆ ਦਸਵੰਧ ਠੀਕ ਜਗ੍ਹਾ ਤੇ ਨਹੀਂ ਲੱਗਣਾ, ਮਹਾਰਾਜ ਜੀ ਕਹਿੰਦੇ ਉਹ ਬੰਦੇ ਦਾ ਵਸਾਹ ਨਾ ਖਾਓ, ਭਰੋਸਾ ਨਾ ਕਰੋ। ਜੇ ਪਤਾ ਨਾ ਕਿ ਇਹ ਬੰਦੇ ਨੇ ਸਾਡਾ ਦਸਵੰਧ, ਸਾਡੇ ਵੱਲੋਂ ਦਿੱਤੀ ਹੋਈ ਮਾਇਆ ਕਿਤੇ ਚੰਗੇ ਕਰਮ ਵਾਸਤੇ ਨਹੀਂ ਲਾਉਣੀ, ਮਹਾਰਾਜ ਜੀ ਕਹਿੰਦੇ ਉਹਦਾ ਭਰੋਸਾ ਨਾ ਕਰੋ। ਫਿਰ ਉਹ ਆਪਣਾ ਦਸਵੰਧ ਆਪ ਆਪਣੀ ਜ਼ਿੰਮੇਵਾਰੀ ਦੇ ਨਾਲ ਕਿਸੇ ਗਰੀਬ ਤੇ ਖਰਚ ਕਰ ਦਿਓ। ਗੁਰੂ ਘਰ ਦੇ ਵਿੱਚ ਕਿਤੇ ਵਸਤਰਾਂ ਦੀ ਜ਼ਰੂਰਤ ਹੈ, ਗੁਰੂ ਘਰ ਦੇ ਵਿੱਚ ਵਸਤਰ ਬਣਾ ਦਿੱਤੇ ਜਾਣ। ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਮਿਲੋ, ਗ੍ਰੰਥੀ ਸਿੰਘ ਨੂੰ ਪੁੱਛੋ ਕਿ ਹਾਂ ਭਾਈ ਸਾਹਿਬ ਜੀ, ਗੁਰੂ ਘਰ ਦੇ ਵਿੱਚ ਕਿਸ ਚੀਜ਼ ਦੀ ਲੋੜ ਹੈ, ਉਹ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਉਹ ਦੇ ਦਿਓ, ਬਣਵਾ ਕੇ ਦੇ ਦਿਓ। ਤੋ ਐਸਾ ਸਾਧ ਸੰਗਤ ਜੀ ਜਿਹੜਾ ਦਸਵੰਧ ਹੈ ਨਾ, ਇਹ ਫਲੀਭੂਤ ਹੈ। ਤੇ ਜਿਹੜਾ ਐਵੇਂ ਦਸਵੰਧ ਦਈ ਜਾਣਾ, ਪਤਾ ਨਹੀਂ ਉਹ ਕਿੱਥੇ ਲੱਗਣਾ, ਉਹ ਦਿੱਤਾ ਹੋਇਆ ਦਸਵੰਧ ਸਾਧ ਸੰਗਤ ਜੀ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ ਇਹ ਵੀ ਖਿਆਲ ਰੱਖਣਾ। ਹਾਂ, ਦਸਵੰਧ ਗੁਰੂ ਦੇ ਸਿੱਖ ਨੇ ਜ਼ਰੂਰ ਕੱਢਣਾ। ਜਿਵੇਂ ਅੱਗੇ ਵੀ ਸਾਧ ਸੰਗਤ ਜੀ ਬਚਨ ਕੀਤਾ, ਮੰਨ ਲਓ ਜੇ ਮਹੀਨੇ ਦੇ ਵਿੱਚ ਦਸ ਹਜ਼ਾਰ ਰੁਪਈਆ ਆਉਂਦਾ ਹੈ ਨਾ, ਉਹਦੇ ਵਿੱਚੋਂ ਹਜ਼ਾਰ ਰੁਪਈਆ ਉਹ ਆਪਣੇ ਘਰ ਦੇ ਵਿੱਚ ਨਹੀਂ ਵਰਤਣਾ। ਜੇ ਹਜ਼ਾਰ ਰੁਪਈਆ ਆਉਂਦਾ, ਉਹਦੇ ਵਿੱਚੋਂ ਸੌ ਰੁਪਈਆ ਉਹ ਆਪਣੇ ਉੱਪਰ ਨਹੀਂ ਵਰਤਣਾ, ਉਹ ਕਿਸੇ ਗਰੀਬ ਦੇ ਖਰਚ ਕਰ ਦਓ, ਜਾਂ ਹੋਰ ਕੋਈ ਸਾਧ ਸੰਗਤ ਜੀ ਜਿਹੜੀ ਗੁਰੂ ਘਰ ਦੇ ਵਿੱਚ ਕੋਈ ਜ਼ਰੂਰਤ ਹੈ ਉਸ ਚੀਜ਼ ਨੂੰ ਲੈ ਕੇ ਤੇ ਗੁਰੂ ਘਰ ਦੇ ਵਿੱਚ ਭੇਟਾ ਕਰ ਦਿਓ। ਇਹ ਸਾਧ ਸੰਗਤ ਜੀ ਜੋ ਦਸਵੰਧ ਦੇਣਾ ਹੈ ਨਾ, ਇਹ ਵੀ ਸਿੱਖ ਨੇ ਸੋਚ ਸਮਝ ਕੇ ਦੇਣਾ ਹੈ। ਜਿਵੇਂ ਸਾਧ ਸੰਗਤ ਜੀ ਪੁਰਾਤਨ ਸਮੇਂ ਦੇ ਵਿੱਚ ਜਦੋਂ ਸਾਧ ਸੰਗਤ ਜੀ ਉਹ ਹੁੰਦੇ ਸਨ ਨਾ ਮਸੰਦ, ਉਹਨਾਂ ਨੇ ਝੂਠ ਬੋਲ ਬੋਲ ਕੇ ਤੇ ਸੰਗਤ ਦੇ ਕੋਲੋਂ ਮਾਇਆ ਇਕੱਠੀ ਕਰੀ ਜਾਣੀ, ਤੇ ਉਹ ਮਾਇਆ ਗੁਰੂ ਘਰ ਦੇ ਵਿੱਚ ਨਹੀਂ ਸੀਗੀ ਪਹੁੰਚਦੀ, ਉਹ ਆਪ ਹੀ।